ਪਹਿਲਾਂ ਸੂਬੇ ਦੀ ਮੀਟਿੰਗ ਕਰਕੇ ਫੇਰ ਜ਼ਿਲ੍ਹੇ ਦੀ ਲੋੜ ਲੱਗੇ, ਬਲਾਕਾਂ ਦੀ ਲੋੜ ਲੱਗੇ, ਜਿਹੜੀਆਂ ਵਧਵੀਆਂ ਮੀਟਿੰਗਾਂ ਨੇ ਉਹ ਕਰਦੇ ਹਾਂ। ਅੱਜ ਵਾਲੀ ਮੀਟਿੰਗ ਥੋੜ੍ਹੀ ਜਿਹੀ ਵੱਖਰੀ ਹੈ। ਵੱਖਰੀ ਇਸ ਕਰਕੇ ਹੈ ਕਿ ਅਸੀਂ ਕਿਸਾਨੀ ਦੀ ਨੁਮਾਇੰਦਗੀ ਕਰਦੇ ਹਾਂ। ਜਦੋਂ ਅਸੀਂ ਕਿਸਾਨੀ ਦੀ ਨੁਮਾਇੰਦਗੀ ਕਰਦੇ ਹਾਂ ਤਾਂ ਸਾਰੇ ਲੋਕ ਤਬਕੇ, ਬਾਈ ਜੀ ਆ ਬੰਦ ਕਰ ਦਿਓ, ਦਸ ਮਿੰਟ ਦਾ ਕੀ ਹੈ,
ਰਹਿਣ ਦਿਓ, ਹਲੇ ਨਹੀਂ ਉਹ ਕਰਨਾ।
ਸਾਰੇ ਤਬਕੇ ਆਪਣੇ ਕਨੀ ਝਾਕਦੇ ਹੈ, ਜਿੰਨੇ ਵੀ ਮੁਲਾਜ਼ਮ ਹੈ, ਕਿਉਂਕਿ ਸਾਰਿਆਂ ਨਾਲ ਧੱਕਾ ਹੋ ਰਿਹਾ ਹੈ। ਸਾਰਿਆਂ ਦੇ ਉੱਤੇ ਉਹੀ ਨੀਤੀ ਜਿਹੜੀ ਸਾਡੀ ਨੀਤੀ ਜਮਾ ਜ਼ਮੀਨ ਵਿਕਾਉਂਦੀ ਹੈ, ਉਹੀ ਨੀਤੀ ਉਹਨਾਂ ਦੀਆਂ ਨੌਕਰੀਆਂ ਖੋਹ ਰਹੀ ਹੈ, ਉਹੀ ਨੀਤੀ ਸਾਡਾ ਇਲਾਜ ਖੋਹ ਰਹੀ ਹੈ, ਉਹੀ ਨੀਤੀ ਸਾਡੇ ਸਕੂਲ ਲਿਜਾ ਰਹੀ ਹੈ, ਉਹੀ ਨੀਤੀ ਸਾਡੀ ਮੰਡੀ ਸਫਲ ਲਪੇਟ ਰਹੀ ਹੈ, ਉਹੀ ਨੀਤੀ ਜਿਹੜੇ ਛੋਟੇ ਦੁਕਾਨਦਾਰ ਹੈ ਉਹਨਾਂ ਦੀਆਂ ਦੁਕਾਨਾਂ ਦੇ ਤਾਲੇ ਲਵਾ ਰਹੀ ਹੈ, ਉਹੀ ਨੀਤੀ ਸਾਰੇ ਰਗੜੇ ਲਾ ਰਹੀ ਹੈ। ਇਹਦਾ ਮਤਲਬ ਕੀ ਹੈ? ਇਹਦਾ ਮਤਲਬ ਸਾਫ਼ ਹੈ ਕਿ ਸਾਡੇ ਸਾਰੇ ਲੋਕਾਂ ਦੀ ਜਿਹੜੀ ਕਿਰਤ ਹੈ ਉਹ ਲੁੱਟੀ ਜਾ ਰਹੀ ਹੈ ਤੇ ਉਹਨੂੰ ਲੁੱਟਣ ਵਾਲੇ ਜਿਹੜੇ ਲੋਕ ਹੈ ਉਹ ਸੱਤ ਸਮੁੰਦਰੋਂ ਬਾਹਰ ਬੈਠੇ ਹੈ। ਇਸ ਕਰਕੇ ਜਦੋਂ ਆਪਾਂ ਬੋਲਦੇ ਹਾਂ, ਆਪਾਂ ਇੱਕ ਗੱਲ ਸਾਫ਼ ਕਰਦੇ ਹਾਂ ਕਿ ਸਾਡੀ ਲੜਾਈ ਭਗਵੰਤ ਮਾਨ ਨਾਲ ਨਹੀਂ ਹੈ ਇਕੱਲੇ ਨਾਲ, ਸਾਡੀ ਲੜਾਈ ਮੋਦੀ ਨਾਲ ਨਹੀਂ ਹੈ, ਸਾਡੀ ਲੜਾਈ ਵਰਲਡ ਬੈਂਕ ਨਾਲ ਹੈ, ਕਿਉਂਕਿ ਇਹ ਸਾਰੇ ਉਹਦੇ ਦਲਾਲ ਹੈ। ਚਾਹੇ ਅੱਜ ਮੋਦੀ ਹੈ, ਮੋਦੀ ਦੀ ਥਾਂ ਤੇ ਹੋਰ ਬਿਠਾ ਦਿਓ, ਭਗਵੰਤ ਮਾਨ ਹੈ, ਉਹਦੀ ਥਾਂ ਦੇ ਉੱਤੇ ਜਿਹੜਾ ਮਰਜ਼ੀ ਬਹਿ ਜੇ। ਇਹਨਾਂ ਦੇ ਬਕਾਇਦਾ ਸਮਝੌਤੇ ਕੀਤੇ ਹੋਏ ਹੈ, ਉਹ ਸਮਝੌਤੇ ਦੇ ਤਹਿਤ ਇਹ ਸਾਰਾ ਕੁਝ ਚੱਲ ਰਿਹਾ ਹੈ। ਹੁਣ ਦੋਸਤੋ ਤੁਹਾਨੂੰ ਐਂ ਲੱਗਦਾ ਹੋਊਗਾ ਵੀ ਯਾਰ ਜਿਹੜਾ ਵਰਲਡ ਬੈਂਕ ਹੈ ਉਹ ਇੱਕ ਇਹੀ ਜਿਹੀ ਬਲਾ ਹੈ, ਕਿਉਂ ਤਾਂ ਤੁਸੀਂ ਤੇਰਾਂ ਮਹੀਨੇ ਉਹ ਸਕੂਲ ਚ ਲਾ ਕੇ ਆਏ ਹੋ ਜਿਹੜੇ ਸਕੂਲ ਨੇ ਤੁਹਾਡੇ ਦੁਸ਼ਮਣਾਂ ਦੀ ਪਛਾਣ ਕਰਵਾਈ ਹੈ ਵੀ ਆਹ ਤੁਹਾਡੇ ਦੁਸ਼ਮਣ ਹੈ ਤੇ ਆਹ ਤੁਹਾਡੇ ਮਿੱਤਰ ਹੈ। ਹੁਣ ਗੱਲ ਇਹ ਆਉਂਦੀ ਹੈ ਵੀ ਜਿਹੜੇ ਵਰਲਡ ਬੈਂਕ ਦੀ ਗੱਲ ਕਰਦੇ ਹਾਂ, ਡਬਲਯੂ ਟੀ ਓ ਦੀ ਗੱਲ ਕਰਦੇ ਹਾਂ, ਉਦੋਂ ਬਾਹਰ ਆਉਣ ਦੀ ਗੱਲ ਕਰਦੇ ਹਾਂ, ਉਹ ਬਿਮਾਰੀ ਲੱਗੀ ਕਦ ਕੁ ਹੈ? ਪਹਿਲਾਂ ਆਪਾਂ ਨੂੰ ਇਹ ਪਤਾ ਹੋਣਾ ਚਾਹੀਦਾ ਵੀ ਬਿਮਾਰੀ ਲੱਗੀ ਕਦ ਹੈ। ਸਭ ਤੋਂ ਪਹਿਲੀ ਗੱਲ ਤਾਂ ਆਪਾਂ ਨੂੰ ਇਹ ਸਮਝ ਹੋਣੀ ਚਾਹੀਦੀ ਹੈ ਕਿ ਉਹ ਬਿਮਾਰੀ ਐਡੀ ਵੱਡੀ ਹੈ ਜਿਹੜੀ ਨੇ ਕਿਸੇ ਸਮੇਂ ਲੋਕ, ਇਕੱਲੇ ਲੋਕ ਨਹੀਂ, ਸ਼ਹਿਰਾਂ ਦੇ ਸ਼ਹਿਰ ਤਬਾਹ ਕੀਤੇ ਹੈ। ਜਦੋਂ ਦੋ ਸੰਸਾਰ ਜੰਗਾਂ ਲੱਗੀਆਂ ਨੇ, ਉਹ ਉਸੇ ਲੜਾਈ ਕਰਕੇ ਲੱਗੀਆਂ ਨੇ। ਉਹ ਉਦੋਂ ਮੰਡੀ ਦੀ ਭਾਲ ਸੀ, ਮੰਡੀ ਦੀ ਭਾਲ 'ਚ ਕਰਕੇ ਅਮਰੀਕਾ ਉਸ ਫੇਟ ਤੋਂ ਬਚ ਗਿਆ। ਇਸ ਕਰਕੇ ਇਹਨਾਂ ਨੇ ਉੱਨੀ ਸੌ ਚੁਤਾਲੀ ਦੇ ਵਿੱਚ, ਜਦੋਂ ਤੁਸੀਂ ਆਜ਼ਾਦ ਨਹੀਂ ਸੀ ਹੋਏ, ਜਦੋਂ ਅੰਗਰੇਜ਼ ਜਿਹੜੇ ਕਹਿੰਦੇ ਸੀ ਸਾਡੇ ਰਾਜ 'ਚ ਸੂਰਜ ਨਹੀਂ ਛਿਪਦਾ, ਉਹ ਸਾਡੇ ਤੇ ਰਾਜ ਕਰਦੇ ਤੇ ਉਹ ਪਹਿਲੀ ਮੀਟਿੰਗ ਦੇ ਵਿੱਚ ਅਮਰੀਕਾ ਦੇ ਵਿੱਚ ਗਏ ਤੇ ਚੁਤਾਲੀ ਦੇਸ਼ਾਂ ਨੂੰ ਮੀਟਿੰਗ ਕੀਤੀ। ਉਦੋਂ ਅਮਰੀਕਾ ਨੇ ਕਿਹਾ ਵੀ ਯਾਰ ਤੁਸੀਂ ਜੰਗ ਲਾਉਂਦੇ ਹੋ, ਜੰਗ ਤੋਂ ਬਿਨਾਂ ਬਿਉਂਤ ਬਣਾ ਲਓ ਕੋਈ, ਆਪਾਂ ਇਹੀ ਜਿਹੀ ਬਿਉਂਤ ਬਣਾ ਲਓ ਜਿਹੜੀ ਸਿਆਣਪ ਨਾਲ ਚੱਲ ਪਈਏ। ਫਿਰ ਉਹਨਾਂ ਨੇ ਬਿਉਂਤ ਬਣਾਈ, ਪੰਜ ਦੇਸ਼ਾਂ ਨੇ ਸਰਮਾਇਆ ਲਾਇਆ ਤੇ ਉਹ ਬੈਂਕ ਬਣਾਇਆ, ਉਹ ਬੈਂਕ ਦੇ ਵਿੱਚ ਕਰਜ਼ਾ ਦਿੱਤਾ। ਕਰਜ਼ਾ ਦੇ ਜਦ ਇਹ ਕਰਜ਼ਾ ਲੈਣ ਜਾਂਦੇ ਐ, ਹੁਣ ਭਗਵੰਤ ਮਾਨ ਕਰਜ਼ਾ ਲੈਣ ਗਿਆ, ਇਹਨੂੰ ਕਹਿੰਦੇ ਕਰਜ਼ਾ ਤਾਂ ਲੈ ਜਾ, ਪਰ ਸਾਰੇ ਪਿੰਡ ਦਾ ਕਰਾਏਂਗਾ ਸਰਵਾ ਡਰਾਉਣ ਤੋਂ? ਇਹ ਕਹਿੰਦਾ ਕਰਾ ਦਾਂ, ਗੱਲੇ ਨਹੀਂ ਕੋਈ। ਇਹ ਕਹਿੰਦਾ ਤੁਹਾਨੂੰ ਮਾਲਕੀ ਦੇਊਂਗਾ, ਤੇਰਾ ਡਰਾਉਣਾ ਕਰਾਤਾ। ਹੁਣ ਫੇਰ ਕਰਜ਼ਾ ਲੈਣ ਗਿਆ, ਉਹ ਕਹਿੰਦੇ ਜਿਹੜੀ ਨੀਤੀ ਲੋਕਾਂ ਨੇ ਲੜ ਕੇ ਵਾਪਸ ਕਰਵਾਈ ਹੈ ਉਹੀ ਲਾਗੂ ਕਰ। ਆਹ ਪਿੱਛੇ ਜੇ ਤੁਸੀਂ ਘੇਰੇ ਹੁਣ ਦੇ ਸੈਲੋਆਂ ਵਾਸਤੇ ਆਪਾਂ ਘੇਰੇ ਨਾ, ਉਦੋਂ ਭਗਵੰਤ ਮਾਨ ਨੇ ਵੋਟਾਂ ਦੇ ਦਿਨਾਂ ਦੇ ਵਿੱਚ ਇਹ ਗੱਲ ਕਹਿਤੀ ਵੀ ਮੰਡੀ ਚੋਂ ਖਰੀਦਣਗੇ ਵੀ ਉਹ, ਸੈਲੋਂ 'ਚ ਲਿਜਾਣਗੇ ਵੀ ਉਹ, ਪ੍ਰੋਸੈਸਿੰਗ ਵੀ ਉਹ ਕਰਨਗੇ ਤੇ ਵੇਚਣਗੇ ਵੀ ਉਹ। ਇਹਦਾ ਮਤਲਬ ਕੀ ਹੈ ਕਿ ਦੋ ਕਾਨੂੰਨ ਜਿਹੜਾ ਪਿੱਛੇ ਤੁਸੀਂ ਲੜ ਕੇ ਆਏ ਹੋ ਉਹ ਉਵੇਂ ਹੀ ਲਾਗੂ ਕਰਕੇ ਸਾਡੀ ਲੁੱਟ, ਸਾਡੀ ਮੰਡੀ ਦੀਆਂ ਸਭਾ ਲਪੇਟਣ ਵਾਸਤੇ ਛੱਬੀ ਮਾਰਕੀਟ ਕਮੇਟੀਆਂ ਬੰਦ ਕਰਤੀਆਂ। ਹੁਣ ਮੇਰਾ ਦੱਸਣ ਦਾ ਮਤਲਬ ਕੀ ਹੈ? ਮੇਰਾ ਦੱਸਣ ਦਾ ਮਤਲਬ ਇਹ ਹੈ ਵੀ ਜਿਹੜੇ ਤੁਸੀਂ ਕਹਿੰਦੇ ਹੋ ਪਿੰਡਾਂ ਦੇ ਵਿੱਚ ਵੀ ਬਾਈ ਦਿੱਲੀ ਤਾਂ ਜਿੱਤ ਲਈ, ਹੁਣ ਆਪਾਂ ਕੀ ਕਰਨਾ, ਉਹਨਾਂ ਦੀ ਨੀਤ ਨਹੀਂ ਬਦਲੀ, ਨਾ ਉਹਨਾਂ ਦੀ ਨੀਤੀ ਬਦਲੀ ਹੈ। ਆਪਾਂ ਕਿਹੜੀ ਗੱਲ ਸੀ, ਕਿਹੜੀ ਤਾਕਤ ਹੈ ਜਿਹੜੀ ਤਾਕਤ ਨਾਲ ਆਪਾਂ ਮੁੜ ਕੇ ਆਏ ਹਾਂ? ਆਪਾਂ ਇੱਕੇ ਤਾਕਤ ਹੈ ਆਪਣੇ ਕੋਲੇ ਵੀ ਲੋਕਾਂ ਨੂੰ ਸਿਆਣੇ ਕਰਿਆ, ਲੋਕਾਂ ਨੂੰ ਚੇਤਨ ਕਰਿਆ, ਲੋਕਾਂ ਨੂੰ ਇਕੱਠੇ ਕਰਿਆ, ਇਕੱਠੇ ਕਰਕੇ ਉਹਦੀ ਛਾਤੀ ਤੇ ਗੋਡਾ ਧਰ ਕੇ ਬਹਿ ਗਏ। ਫਿਰ ਦੂਜੇ ਪਾਸੇ ਆਪਣੇ ਲੱਤਾਂ 'ਚ ਮੋੜੇ ਕਿਹੜੇ ਕਿਹੜੇ ਫਸੇ ਭਲਾ? ਆਪਣੇ ਲੱਤਾਂ 'ਚ ਮੋੜੇ ਫਸੇ ਆ ਜਿਹੜੇ ਪਾਰਲੀਮੈਂਟਰੀ ਸਿਸਟਮ ਵਾਲੇ ਸਾਰੇ ਲੋਕ ਹੈ। ਆਪਣੇ ਲੱਤਾਂ 'ਚ ਮੋੜੇ ਕੰਧਾਂ ਕੱਢੀਆਂ ਗਈਆਂ ਧਰਮ ਨੇ, ਸਾਡੇ ਕੰਧੇ ਕੰਧਾਂ ਕੱਢੀਆਂ ਸੂਬਿਆਂ ਨੇ। ਉਹ ਬਾਈ ਜਿਹੜੀਆਂ ਕੰਧਾਂ ਨੇ ਨਾ ਸਾਡੇ ਅੱਗੇ ਕੱਢੀਆਂ ਹੋਈਆਂ, ਉਹ ਕੰਧਾਂ ਅਸਲ ਦੇ ਵਿੱਚ ਸਾਡੇ ਲੋਕ ਸੰਘਰਸ਼ਾਂ ਦੇ ਜਿਹੜੇ ਖਾੜੇ ਹੈ ਉਹਨਾਂ ਨੂੰ ਮੇਸਣ ਵਾਸਤੇ ਕੱਢੀਆਂ ਕੰਧਾਂ ਨੇ। ਇਸ ਕਰਕੇ ਮੈਨੂੰ ਸਭ ਤੋਂ ਪਹਿਲਾਂ ਇਹ ਸਮਝਣਾ ਪਊਗਾ ਕਿ ਅਸਲ ਦੇ ਵਿੱਚ ਉਰੇ ਦੋ ਜਮਾਤਾਂ ਨੇ। ਇੱਕ ਜਮਾਤ ਹੈ ਜਿਹੜੀ ਜਮਾਤ ਦਸ ਪਰਸੈਂਟ ਹੈ ਤੇ ਜਿਹਦੇ ਕੋਲੇ ਸਾਰੇ ਹਿੰਦੁਸਤਾਨ ਦਾ ਨੱਬੇ ਪਰਸੈਂਟ ਸਰਮਾਇਆ ਹੈ। ਇੱਕ ਉਹ ਜਮਾਤ ਹੈ ਜਿਹੜੀ ਜਮਾਤ ਨੱਬੇ ਪਰਸੈਂਟ ਹੈ ਤੇ ਉਹ ਨੱਬੇ ਪਰਸੈਂਟ ਕੋਲੇ ਚਾਹੇ ਉਹ ਪੈਸੇ ਦੇ ਰੂਪ 'ਚ ਦੇਖ ਲਓ, ਚਾਹੇ ਉਹ ਜ਼ਮੀਨ ਦੇ ਰੂਪ 'ਚ ਦੇਖ ਲਓ, ਨੱਬੇ ਪਰਸੈਂਟ ਕੋਲੇ ਸਿਰਫ ਨੌ ਪਰਸੈਂਟ ਜ਼ਮੀਨ ਹੈ, ਜਿਹੜੀ ਜ਼ਮੀਨ ਦੀ ਪਹਿਲਾਂ ਬੁਲਾਰਾ ਗੱਲ ਕਰਕੇ ਗਿਆ। ਹੁਣ ਅਗਲੀ ਗੱਲ ਜਦ ਆਪਾਂ ਇਹ ਕਰਦੇ ਹਾਂ ਵੀ ਯਾਰ ਅਸੀਂ ਸਾਰੇ ਤਬਕੇ ਇਕੱਠੇ ਹੋ ਕੇ ਇਸ ਲੜਾਈ ਨੂੰ ਲੜੀਏ, ਇਹ ਸਾਡੀ ਲੋੜ ਕੀ ਬਣ ਗਈ, ਅਸੀਂ ਕਿਉਂ ਲੜੀਏ? ਕਿਉਂਕਿ ਜਦੋਂ ਅਸੀਂ ਦਿੱਲੀ ਲੜ ਰਹੇ ਸੀ ਉਦੋਂ ਭਾਜਪਾ ਵਾਲੇ ਸਾਡੇ ਵਿਹੜਿਆਂ ਦੇ ਵਿੱਚ ਤੇ ਕਿਸਾਨਾਂ ਦੇ ਵਿੱਚ ਇੱਕ ਲਖੀਰ ਖਿੱਚ ਰਹੇ ਸੀ ਵੀ ਇਹਨਾਂ ਦੀ ਜ਼ਮੀਨ ਖੋਹ ਕੇ ਸੋਨੂੰ ਦੇਵਾਂਗੇ। ਹੁਣ ਉਹ ਫੇਰ ਲਖੀਰ ਖਿੱਚ ਰਹੇ ਹੈ ਵੀ ਅਸਲ ਦੇ ਵਿੱਚ ਇਹ ਸਾਡੇ ਲੋਕਾਂ ਦੇ ਵਿੱਚ ਪ੍ਰਚਾਰ ਕੀਤਾ ਜਾਂਦਾ ਹੈ ਵੀ ਇਹ ਸੋਨੂੰ ਖਾ ਗਏ, ਉਹਨਾਂ ਨੂੰ ਕਹਿੰਦੇ ਆ ਸੋਨੂੰ ਖਾ ਗਏ, ਪਰ ਸਾਡੀ ਸਾਂਝ ਕਿੱਡੀ ਹੈ। ਪਹਿਲਾਂ ਆਪਾਂ ਜਿਹੜੀ ਸਾਂਝ ਹੈ ਉਹਨੂੰ ਉਹਦੀ ਕਿੱਡੀ ਉੱਤਮਤਾ ਸਮਝਦੇ ਸੀ। ਇਹ ਕਹਿੰਦੇ ਸੀ ਦੋ ਲੜ ਮੇਰੇ ਹੱਥ ਹੈ, ਦੋ ਲੜ ਮੇਰੇ ਸੀਰੀ ਦੇ ਹੱਥ ਹੈ, ਜਦੋਂ ਤੱਕ ਸਾਡੇ ਸਿਰ ਨਹੀਂ ਜੁੜਦੇ ਉਹ ਤਾਂ ਗਠੜੀ ਨਹੀਂ ਬਣਦੀ। ਆਪਾਂ ਆਮ ਕਰਦੇ ਤੇ ਕਹਿੰਦੇ ਹੁੰਦੇ। ਅੱਜ ਮਿੱਤਰੋ ਲੋੜ ਇਸ ਗੱਲ ਦੀ ਹੈ ਕਿ ਪਹਿਲਾਂ ਤਾਂ ਆਪਾਂ ਨੂੰ ਇਹ ਸੋਚਣਾ ਚਾਹੀਦਾ ਵੀ ਜੇ ਇਹਨਾਂ ਨੇ ਵੀਹ ਸੌ ਵੀਹ ਕਾਨੂੰਨ ਬਿਜਲੀ ਬਣਾਇਆ, ਉਹ ਬਣਾਇਆ ਕਾਹਦੇ ਵਾਸਤੇ ਹੈ? ਸੈਂਟਰ ਨੇ ਬਣਾਇਆ। ਉਹ ਇਸ ਕਰਕੇ ਬਣਾਇਆ ਵੀ ਪੰਜਾਬ ਦੀ ਤਾਕਤ, ਹਰਿਆਣੇ ਦੀ ਤਾਕਤ, ਯੂਪੀ ਦੀ ਤਾਕਤ, ਰਾਜਸਥਾਨ ਦੀ ਤਾਕਤ ਇੱਕ ਸੈਂਟਰ ਦੇ ਹੱਥ 'ਚ ਕਰ ਲਈਏ। ਉਹਦਾ ਕਰਨ ਦਾ ਅਗਲਾ ਮਕਸਦ ਕੀ ਹੈ? ਆਉਣ ਵਾਲੇ ਸਮਿਆਂ ਦੇ ਵਿੱਚ ਬਿਜਲੀ ਆਪਣੇ ਘਰਾਂ 'ਚੋਂ ਗਾਇਬ ਹੋਊਗੀ। ਜੇ ਬਿਜਲੀ ਆਪਣੇ ਘਰਾਂ 'ਚੋਂ ਗਾਇਬ ਹੋਊਗੀ, ਇਹ ਬਿਜਲੀ ਮਜ਼ਦੂਰਾਂ ਦੇ ਘਰਾਂ 'ਚੋਂ ਵੀ ਗਾਇਬ ਹੋਊਗੀ, ਇਹ ਮੁਲਾਜ਼ਮਾਂ ਦੇ ਘਰਾਂ 'ਚੋਂ ਵੀ ਗਾਇਬ ਹੋਊਗੀ, ਇਹ ਦੁਕਾਨਦਾਰ ਘਰਾਂ 'ਚੋਂ ਵੀ ਗਾਇਬ ਹੋਊਗੀ। ਫਿਰ ਆਪਾਂ ਕੀ ਕਰਾਂਗੇ? ਫਿਰ ਆਪਾਂ ਇਕੱਠੇ ਹੋਵਾਂਗੇ ਨਾ, ਫਿਰ ਆਪਾਂ ਗੁਰਦੁਆਰੇ ਹੋਕਾ ਦੇਵਾਂਗੇ, ਫਿਰ ਆਪਾਂ ਸਾਰਿਆਂ ਨੂੰ ਇਕੱਠੇ ਕਰਾਂਗੇ, ਫਿਰ ਇਕੱਠੇ ਕਰਕੇ ਲੜਾਂਗੇ। ਲੜਾਂਗੇ ਕਿਹੜੀ ਗੱਲ 'ਤੇ? ਅਸੀਂ ਲੜਾਂਗੇ ਗ੍ਰਿਡ 'ਚ ਬਹਿ ਜਾਂਗੇ ਜਾ ਕੇ ਵੀ ਯਾਰ ਸਾਨੂੰ ਬਿਜਲੀ ਛੱਡੋ। ਗ੍ਰਿਡ 'ਚ ਤਾਂ ਬਿਜਲੀ ਬਣਦੀ ਨਹੀਂ, ਗ੍ਰਿਡ ਦਾ ਬਿਜਲੀ ਬੰਦ ਕਰਦਾ ਨਹੀਂ। ਕਾਨੂੰਨ ਕਿੱਥੋਂ ਬਣਦਾ ਹੈ? ਕਾਨੂੰਨ ਬਣਾਉਂਦਾ ਵਰਲਡ ਬੈਂਕ। ਫਿਰ ਲੜਾਈ ਕਿੱਥੇ ਜਾਊਗੀ? ਵਰਲਡ ਬੈਂਕ ਨਾਲ ਹੋਊਗੀ ਅਤੇ ਸਾਰਿਆਂ ਦੀ ਇਕੱਠੀ ਹੋਊਗੀ। ਫਿਰ ਇਹ ਕਹਿੰਦੇ ਜਲ ਨੀਤੀ ਲੈ ਕੇ ਆਵਾਂਗੇ। ਫਿਰ ਬਾਈ ਪਾਣੀ ਤਾਂ ਸਾਡੇ ਘਰੇ ਵੀ ਨਹੀਂ, ਪਹਿਲੀ ਗੱਲ ਤਾਂ ਜੇ ਬਿਜਲੀ ਆ ਗਈ ਨਾ ਦਿੱਤੀ ਪਾਣੀ ਰਹਿਣੀ ਨਹੀਂ, ਕਿਉਂਕਿ ਨਲਕਾ ਦਾ ਪਾਣੀ ਕੱਢਣ ਦੀ ਸਮਰੱਥਾ ਨਹੀਂ ਰੱਖਦਾ। ਫਿਰ ਉਹ ਪਾਣੀ ਦੀ ਲੋੜ ਕਿਹਨੂੰ ਹੈ? ਕਿ ਸਾਰੀ ਕਰੰਟ ਜੇ ਐਂ ਕਹਿਣਾ ਵੀ ਸਾਰੀ ਸ੍ਰਿਸ਼ਟੀ ਨੂੰ ਇਹਦੀ ਲੋੜ ਨਹੀਂ, ਪਸ਼ੂਆਂ ਨੂੰ ਲੋੜ ਨਹੀਂ, ਦਰਖਤਾਂ ਨੂੰ ਲੋੜ ਨਹੀਂ, ਸਾਰੇ ਮਜ਼ਦੂਰਾਂ ਨੂੰ ਲੋੜ ਨਹੀਂ, ਮੁਲਾਜ਼ਮਾਂ ਨੂੰ ਲੋੜ ਨਹੀਂ, ਫਿਰ ਭਲਾ ਕੀ ਬਣ ਗਿਆ? ਫਿਰ ਅਸੀਂ ਪਾਣੀ 'ਤੇ ਲੜਾਂਗੇ, ਫਿਰ ਅਸੀਂ ਵਾਟਰ ਵਰਕਸ 'ਤੇ ਜਾਵਾਂਗੇ। ਵਾਟਰ ਵਰਕਸ ਵਾਲੇ ਕਹਿਣਗੇ ਸਾਡਾ ਹੱਥ ਨਹੀਂ ਭਾਈ, ਉੱਧਰ ਜਾਓ। ਫਿਰ ਲੜਾਈ ਫਿਰ ਉਸੇ ਨਾਲ ਹੋਊਗੀ। ਫਿਰ ਅਸੀਂ ਜਦੋਂ ਸਾਰੀਆਂ ਧਾਰਨਾ ਜਿਹੜੀਆਂ ਵੀ ਆਪਾਂ ਲਵਾਂਗੇ, ਇਹਦਾ ਮਤਲਬ ਕੀ ਹੈ? ਜੇ ਮਹਿੰਗਾਈ ਮਹਿੰਗਾਈ ਸਾਨੂੰ ਝੰਮ ਰਹੀ ਹੈ, ਇਕੱਲੇ ਕਿਸਾਨਾਂ ਨੂੰ ਤਾਂ ਝੰਮ ਰਹੀ, ਉਹ ਕਿਸਾਨਾਂ ਨੂੰ ਵੀ ਝੰਮਦੀ ਹੈ, ਉਹ ਸਾਰੇ ਤਬਕੇ ਜਿਹੜੇ ਮੈਂ ਗਿਣਾ ਕੇ ਗਿਆ ਸਾਰਿਆਂ ਨੂੰ ਝੰਮਦੀ ਹੈ। ਜੇ ਬਾਈ ਪੜ੍ਹਾਈ ਗਈ ਹੈ, ਆਪਣੀ ਇਕੱਲਿਆਂ ਦਾ ਤਾਂ ਨਹੀਂ ਗਈ, ਉਹ ਸਾਰਿਆਂ ਦੀ ਗਈ ਹੈ। ਜੇ ਇਲਾਜ ਗਿਆ, ਉਹ ਸਾਡਾ ਇਕੱਲਿਆਂ ਦੇ ਨਹੀਂ ਗਿਆ, ਸਾਰਿਆਂ ਦਾ ਗਿਆ। ਫਿਰ ਜੇ ਛੱਡ ਲਓ ਇਹ ਗੱਲਾਂ, ਇਹ ਸਮਾਜਿਕ ਗੱਲਾਂ ਨੇ। ਜੇ ਬਾਈ ਹਵਾ ਚੱਲਦੀ ਹੈ, ਉਹ ਤਾਂ ਨਹੀਂ ਪੁੱਛਦੀ ਵੀ ਮੈਂ ਗਰੀਬ ਕੋਲ ਜਾਂਦੀ ਹਾਂ ਜਾਂ ਅਮੀਰ ਕੋਲ ਜਾਂਦੀ ਹਾਂ ਜਾਂ ਮਜ਼ਦੂਰਾਂ ਦੇ ਘਰਾਂ ਜਾਂਦੀ ਹਾਂ। ਆਹ ਪ੍ਰਕਾਸ਼ ਦੇ ਰਿਹਾ, ਇਹ ਐ ਤਾਂ ਨਹੀਂ ਕਹਿੰਦਾ, ਇਹ ਤਾਂ ਸਾਰਿਆਂ ਦਾ ਸਾਂਝਾ ਹੈ ਨਾ, ਸਾਰਿਆਂ ਨੂੰ ਲੋੜ ਹੈ ਇਸ ਗੱਲ ਦੀ। ਅਤੇ ਜੇ ਤਿੰਨੇ ਗੱਲਾਂ ਜਿਹੜੀ ਗੱਲਾਂ ਦੇ ਉੱਤੇ ਵਰਲਡ ਬੈਂਕ ਨੇ, ਕਾਰਪੋਰੇਟ ਘਰਾਣਿਆਂ ਨੇ ਨਜ਼ਰਾਂ ਲਾਈਆਂ ਨੇ। ਇਹ ਸਾਰਿਆਂ ਨੂੰ ਲੋੜ ਹੈ ਇਸ ਗੱਲ ਦੀ। ਇਸ ਕਰਕੇ ਇਹ ਲੜਾਈ ਸਾਰਿਆਂ ਦੀ ਸਾਂਝੀ ਹੈ। ਸਾਂਝੀ ਜਦੋਂ ਲੜਾਈ ਹੋਵੇ, ਫਿਰ ਜਦੋਂ ਸਾਡੇ ਕਨੀ ਐਂ ਝਾਕਦੇ ਐ ਵੀ ਸਾਡੇ ਨਾਲ ਬਿਆਨੇ ਦੇ ਦਿਓ, ਸਾਡੇ ਨਾਲ ਪ੍ਰੋਗਰਾਮੇ ਕਰਾ ਦਿਓ, ਸਾਡੇ ਵਾਲੇ ਪਾਸੇ ਆਏ ਜਾਓ, ਫਿਰ ਬਾਈ ਆਪਾਂ ਉਹਨੂੰ ਕਹੀਏ ਕਿਉਂ ਨਾ ਵੀ ਬਾਈ ਆਪਦੀਆਂ ਜਥੇਬੰਦੀਆਂ ਬਣਾਓ ਜਾਂ ਆਪੋ ਆਪਣੇ ਫਰੰਟਾਂ 'ਤੇ ਇਕੱਠੇ ਹੋ, ਫਿਰ ਆਪਾਂ ਇੱਕ ਸਾਂਝਾ ਤਾਲਮੇਲ ਦਾ ਥਾਂ ਬਣਾਵਾਂਗੇ, ਜਿਹੜੇ ਆਪਾਂ ਸਾਰੇ ਇਕੱਠੇ ਹੋ ਕੇ ਜ਼ੋਰ ਲਾਵਾਂਗੇ ਤੇ ਜਦ ਆਪਾਂ ਇਕੱਠੇ ਹੋ ਗਏ ਉਦੋਂ ਉਹਨੂੰ ਰਗੜਾ ਲਾ ਦਾਂਗੇ। ਹੁਣ ਅਗਲੀ ਗੱਲ ਬਾਈ ਇਹ ਹੈ, ਜਦ ਆਪਾਂ ਲੜ ਰਹੇ ਹਾਂ, ਜਦੋਂ ਵੀ ਲੜਦੇ ਹਾਂ, ਜਦੋਂ ਵੀ ਕੋਈ ਲੋਕ ਲੜੇ ਹੈ, ਜਾਂ ਐਂ ਕਹਿ ਲਓ ਵੀ ਜਦੋਂ ਵੀ ਬੱਚਾ ਜਨਮ ਲੈਂਦਾ ਹੈ, ਪਹਿਲਾਂ ਆਪਾਂ ਉਂਗਲੀ ਫੜ ਕੇ ਤੁਰਨ ਸਿਖਾਉਂਦੇ ਹਾਂ, ਫਿਰ ਥੋੜ੍ਹਾ ਜਿਹਾ ਹੋਰ ਤਕੜਾ ਹੋ ਜਾਂਦਾ, ਫਿਰ ਉਹ ਗੱਭਰੂ ਹੋ ਜਾਂਦਾ, ਫਿਰ ਆਪਾਂ ਕਹਿੰਦੇ ਹਾਂ ਵੀ ਹੁਣ ਇਹ ਆਪਦੇ ਕਰਨ ਜੋਗਾ ਹੋ ਗਿਆ। ਤੁਹਾਡੀ ਜਥੇਬੰਦੀ ਉਹਦੀ ਇੱਕ ਜਿਹੜੀ ਸਟੇਜ ਹੈ ਉਹ ਪੂਰੀ ਕਰ ਗਈ, ਉਹ ਜਿਹੜੀ ਉਂਗਲੀ ਫੜ ਕੇ ਤੁਰਨ ਵਾਲੀ ਸਟੇਜ ਸੀ ਉਹ ਪੂਰੀ ਕਰ ਗਈ, ਪਰ ਉਹ ਸਾਰੇ ਤਬਕੇ ਅਜੇ ਉਂਗਲੀ ਫੜ ਕੇ ਵਾਲੀ ਸਟੇਜ ਦੇ ਵਿੱਚ ਨੇ, ਉਹ ਉਂਗਲੀ ਫੜ ਕੇ ਤੋਰਨ ਵਾਲੀ ਸਟੇਜ ਦੇ ਵਿੱਚ ਨੇ। ਫਿਰ ਇਹ ਜ਼ਿੰਮੇਵਾਰੀ ਕਿਹਦੀ ਬਣਦੀ ਹੈ? ਅਸੀਂ ਉਸ ਦੇਸ਼ 'ਚ ਬੈਠੇ ਹਾਂ ਜਿਹੜਾ ਦੇਸ਼ ਖੇਤੀਬਾੜੀ ਪ੍ਰਧਾਨ ਦੇਸ਼ ਹੈ, ਤੇ ਅਸੀਂ ਉਹ ਹਾਂ ਜਿਹਦੇ ਦੁੱਲੇ ਭੱਟੀ ਦੀ ਵਾਰ ਗਾਈ ਜਾਂਦੀ ਹੈ, ਅਸੀਂ ਉਹ ਹਾਂ ਜਦ ਸਾਡੇ ਬੰਦੇ ਬਹਾਦਰ ਦੀਆਂ ਉਪਮਾ ਕੀਤੀ ਜਾਂਦੀਆਂ ਨੇ। ਫਿਰ ਉਹ ਕੀ ਕਹਿ ਕੇ ਗਏ ਸਾਨੂੰ, ਸਾਡੇ ਗੁਰੂ ਕੀ ਕਹਿ ਕੇ ਗਏ ਸੀ? ਸਾਡੀ ਪਹਿਲੀ ਪਾਤਸ਼ਾਹੀ ਲਕੀਰ ਖਿੱਚ ਕੇ ਗਈ ਹੈ। ਉਹ ਕਹਿੰਦਾ ਵੀ ਮੈਂ ਜਿੰਨੇ ਗਰੀਬ ਹੈ ਉਹ ਮੇਰੇ ਹੈ, ਜਿਹੜੇ ਮਾਲਪੂੜੇ ਵਾਲੇ ਹੈ ਉਹ ਮੇਰੇ ਕੁਛ ਨਹੀਂ ਲੱਗਦੇ। ਫਿਰ ਉਹ ਮਾਲਪੂੜਿਆਂ ਦਾ ਇਲਾਜ ਕਰਨਾ ਸਾਡੀ ਦਸਵੀਂ ਪਾਤਸ਼ਾਹੀ ਦੱਸ ਕੇ ਗਈ ਹੈ ਵੀ ਇਹਦਾ ਇਲਾਜ ਕਿਵੇਂ ਕਰਨਾ ਹੈ। ਫਿਰ ਬੰਦਾ ਸਿੰਘ ਬਹਾਦਰ ਨੇ ਦੱਸਿਆ ਵੀ ਲੋਕਾਂ ਨੂੰ ਇਕੱਠੇ ਕਿਵੇਂ ਕਰੀਂਦੇ। ਉਦੋਂ ਵੀ ਲੋਕ ਅੱਜ ਬਾਰਾਂ ਗਾਣੇ ਕੁਛ ਵਾਹੁਣ, ਉਦੋਂ ਵੀ ਲੋਕ ਜਿਵੇਂ ਅੱਜ ਤੰਗ ਰਹੇ ਕਰਜ਼ੇ ਥੱਲੇ, ਉਦੋਂ ਵੀ ਐਂ ਤੰਗ ਸੀ। ਉਦੋਂ ਵੀ ਇੱਥੋਂ ਦੇ ਰਾਜੇ ਮਹਾਰਾਜਾ ਨੇ ਉਹਨਾਂ ਦੇ ਜੀਵਨ ਦਾ ਦੁੱਭਰ ਕਰ ਰੱਖਿਆ ਸੀ। ਉਦੋਂ ਵੀ ਉਹ ਐਨ ਧਰ ਕੇ ਗਏ ਤੇ ਤਲੀ ਦੇ, ਉਦੋਂ ਵੀ ਲੋਕ ਕਹਿੰਦੇ ਜਿਵੇਂ ਹੁਣ ਸੋਨੂੰ ਕਹਿੰਦੇ ਐ ਵੀ ਕੋਈ ਬਾਂਹ ਫੜਨ ਨਾਲ ਹੈ, ਜੇ ਹੈ ਤਾਂ ਆਓਗੇ। ਇਸ ਕਰਕੇ ਮਿੱਤਰੋ ਇਹ ਸਾਂਝ ਬਣਾਉਣ ਦੀ ਲੋੜ ਅਤੀ ਜ਼ਰੂਰੀ ਹੈ। ਫਿਰ ਜੇ ਸਾਂਝ ਬਣਾ ਲਾਂਗੇ, ਫਿਰ ਜਿਹੜੀ ਗੱਲ ਪਹਿਲਾਂ ਜ਼ੋਰ ਦੇ ਕੇ ਗਿਆ ਵੀ ਯਾਰ ਇਹ ਲੜਾਈਆਂ ਜਿੱਤੀਆਂ ਕਿਵੇਂ ਜਾਂਦੀਆਂ ਨੇ। ਪਹਿਲਾਂ ਜਦੋਂ ਆਪਾਂ ਪਹਿਲੀ ਗੱਲ ਤਾਂ ਇਹ ਹੈ ਵੀ ਤੁਸੀਂ ਕਿੰਨੇ ਕੁ ਸਮੇਂ ਦੇ ਵਿੱਚ ਅੱਜ ਜਿਹੜੀ ਤਾਕਤ ਦੀ ਗੱਲ ਕਰਕੇ ਗਏ, ਕਿੰਨੇ ਕੁ ਟਾਈਮ 'ਚ ਬਣਾ ਲਈ ਤਾਕਤ। ਮੈਂ ਤੁਹਾਨੂੰ ਥੋੜ੍ਹਾ ਜਿਹਾ ਯਾਦ ਕਰਾਊਂਗਾ ਵੀ ਤੁਹਾਡੀ ਜਥੇਬੰਦੀ ਦੋ ਜੂਨ ਦੋ ਹਜ਼ਾਰ ਅੱਠ ਜੂਨ ਦੋ ਹਜ਼ਾਰ ਦੋ 'ਚ ਬਣੀ ਹੈ। ਕੈ ਸਾਲ ਹੋ ਗਏ? ਬਾਈ ਸਾਲ ਹੋ ਗਏ।
ਬਾਈ ਸਾਲ ਦੇ ਵਿੱਚ ਤੁਸੀਂ ਸਭ ਤੋਂ ਪਹਿਲਾਂ ਕੀ ਦੇਖਿਆ? ਤੁਸੀਂ ਸਭ ਤੋਂ ਪਹਿਲਾਂ ਦੇਖਿਆ ਵੀ ਯਾਰ ਸਭ ਤੋਂ ਜਿਹੜੀ ਜ਼ਿੰਦਗੀ ਲਾਹਨਤ ਹੈ ਉਹ ਕਰਜ਼ਾ ਹੈ। ਉਦੋਂ ਆਪਾਂ ਮਾਨਸਾ ਦੇ ਵਿੱਚ ਇੱਕ ਰੈਲੀ ਕੀਤੀ। ਉਹ ਰੈਲੀ 'ਚ ਤੈਅ ਕੀਤਾ ਵੀ ਯਾਰ ਜਿਹੜੇ ਆ ਕਰਜ਼ੇ ਵਾਲੇ ਹੱਥ ਕੜੀਆਂ ਲੈ ਕੇ ਆਉਂਦੇ ਐ, ਪਹਿਲਾਂ ਨਾ ਇਹਨਾਂ ਦਾ ਇਲਾਜ ਕਰੋ। ਉਦੋਂ ਉਹਨਾਂ ਦਾ ਇਲਾਜ ਕਰਨ ਵਾਸਤੇ ਉਰੇ ਬਜ਼ੁਰਗ ਬੈਠੇ ਹੋਣਗੇ ਆਪਣੇ ਦੇ ਵਿੱਚ, ਉਦੋਂ ਆਮ ਚੱਲਦਾ ਹੁੰਦਾ ਵੀ ਜ਼ਿਆਦਾ ਸੀਜ਼ਨ ਆ ਗਿਆ, ਕਿਉਂਕਿ ਜਦ ਫਸਲ ਆ ਜਾਂਦੀ ਹੈ ਉਦੋਂ ਕਬੀਲਦਾਰ ਦੇ ਗਲ 'ਚ ਫਾਹੀ ਪੈ ਜਾਂਦੀ ਹੈ ਨਾ, ਉਦੋਂ ਵੀ ਫਾਹੀ ਐਂ ਪੈਂਦੀ ਸੀ। ਬੈਂਕ ਵਾਲੇ ਆਉਂਦੇ, ਕਬੀਲਦਾਰ ਟ- ਟਲਦਾ, ਕੋਈ ਕਹਿੰਦਾ ਹਰਿਦੁਆਰ ਵਗ ਗਿਆ, ਕੋਈ ਕਹਿੰਦਾ ਅੰਮ੍ਰਿਤਸਰ ਸਾਹਿਬ ਵਗ ਗਿਆ, ਪਰ ਉਹ ਸ਼- ਉੱਥੇ ਜਾਂਦਾ ਨਹੀਂ ਸੀ, ਉਹ ਤਾਂ ਟਲ ਕੇ ਜਾਂਦਾ ਸੀ ਉਹਨਾਂ ਤੋਂ, ਕਿਉਂਕਿ ਉਹ ਬੇਇੱਜ਼ਤੀ ਕਰਦੇ ਸੀ, ਉਹ ਹੱਥ ਕੜੀਆਂ ਲੈ ਕੇ ਆਉਂਦੇ ਸੀ। ਅੱਜ ਬਾਈ ਉਹ ਕਿੱਥੇ ਵਗ ਗਏ? ਅੱਜ ਕਿੱਥੇ ਗਾਇਬ ਹੋ ਗਿਆ? ਅੱਜ ਤਾਂ ਕਰਜ਼ਾ ਉਦੋਂ ਕਈ ਗੁਣੇ ਵੱਧ ਹੋ ਗਿਆ ਨਾ। ਫੇਰ ਉਸ ਤੋਂ ਬਾਅਦ ਉਹ ਕੀ ਕਰਦੇ? ਚਾਲੀ ਦਿਨ ਜੇਲ੍ਹ ਕਟਾ ਦਾਂਗੇ, ਨਹੀਂ ਕਿੱਲਾ ਵੇਚਦੇ ਕਰਜ਼ਾ ਭਰਦੇ। ਜਾਂ ਤੁਸੀਂ ਉਹਨਾਂ ਨੇ ਜੇਲ੍ਹ ਭੇਜੇ, ਤੁਸੀਂ ਲਾਈਨਾਂ 'ਤੇ ਬਹਿ ਕੇ ਉਹ ਛਡਾਏ ਤੇ ਉਹਨਾਂ ਨੂੰ ਢੋਲ ਪਾ ਕੇ ਘਰੇ ਛੱਡ ਕੇ ਆਏ। ਪਹਿਲਾਂ ਢੋਲ ਆਪਾਂ ਕਾਹਦੇ ਵਿੱਚ ਵਾਸਤੇ ਵਜਾ ਕੇ ਲੈ ਕੇ ਆਏ? ਤੇ ਇਸ ਵਾਸਤੇ ਬੁਲਾਏ ਤੇ ਵੀ ਅਸੀਂ ਰੀਤ ਤੋਰਾਂਗੇ ਲੋਕਾਂ 'ਚ, ਲੋਕਾਂ ਨੂੰ ਕਹਾਂਗੇ ਵੀ ਇਹ ਕਰਜ਼ਾ ਨਹੀਂ ਤੁਸੀਂ ਚੱਕਿਆ, ਇਹ ਸਰਕਾਰ ਦੀਆਂ ਗਲਤ ਨੀਤੀਆਂ ਨੇ ਕੀਤਾ ਹੈ, ਜਿਹਨੇ ਸਾਡਾ ਦੋ ਹਜ਼ਾਰ ਦੋ ਸੌ ਰੁਪਈਆ ਪਰ ਕੁਇੰਟਲ ਆਏ ਸਾਲ ਲੁੱਟਿਆ। ਇਸ ਆਪਾਂ ਉਹ ਛਡਾਉਣ ਤੋਂ ਬਾਅਦ ਫਿਰ ਆਪਾਂ ਨੂੰ ਲੱਗਿਆ ਵੀ ਹਾਕਮ ਦਾ ਅੱਗੇ ਵੱਧ ਗਏ ਯਾਰ, ਇਹ ਤਾਂ ਸਾਡੀਆਂ ਕੁਰਕੀਆਂ ਕਰਨ ਲੱਗ ਗਏ। ਫਿਰ ਆਪਾਂ ਨੇ ਚੱਠੇਵਾਲ 'ਚ ਇਹ ਸੋਚਿਆ ਵੀ ਹੁਣ ਕੁਛ ਕਰੋ ਜਾਂ ਫਿਰ ਮਰੋ। ਐਸੇ ਅਮਰਿੰਦਰ ਦਾ ਰਾਜ ਜਿਹੜਾ ਹੁਣ ਛਾਲ ਮਾਰ ਕੇ ਭੱਜ ਭੱਜ ਗਿਆ, ਇਹ ਕਹਿੰਦਾ ਕੁਰਕੀ ਹਰ ਹਾਲ ਦੇ ਵਿੱਚ ਕਰਾਊਂਗਾ। ਆਪਾਂ ਕਿਹਾ ਵੀ ਜ਼ਿੰਦਗੀਆਂ ਲੱਗ ਜਾਣਗੀਆਂ ਪਰ ਕੁਰਕੀ ਨਹੀਂ ਹੋਣ ਦਿੰਦੇ। ਚੱਠੇਵਾਲ ਦੇ ਦਿਨ ਦੇ ਵਿੱਚ ਦੋ ਦਿਨ ਪਹਿਲਾਂ ਉਸ ਪਿੰਡ ਦੇ ਉੱਤੇ ਕਬਜ਼ਾ ਕਰ ਲਿਆ ਆਪਾਂ ਨੇ। ਇਹਨਾਂ ਦੇ ਤਹਿਸੀਲਦਾਰ ਬਿਮਾਰ ਕਰਤਾ, ਇਹਨਾਂ ਨੇ ਸਾਰੀ ਮਸ਼ੀਨਰੀ ਬਿਮਾਰ ਹੋ ਗਈ ਤੇ ਉਦੋਂ ਤੋਂ ਲੈ ਕੇ ਅੱਜ ਤੱਕ ਕੁਰਕੀ ਨਹੀਂ ਹੋਣ ਦਿੱਤੀ। ਕਾਹਦੇ ਜ਼ੋਰ ਤੇ? ਵੋਟਾਂ ਦੇ ਜ਼ੋਰ ਤੇ, ਲੋਕਾਂ ਦੇ ਇਕੱਠੇ ਹੋਣ ਦੇ ਜ਼ੋਰ ਤੇ, ਲੋਕਾਂ ਦੀ ਏਕਤਾ ਦੇ ਜ਼ੋਰ ਤੇ। ਇਸ ਤੋਂ ਬਾਅਦ ਆਪਾਂ ਲੜਦੇ ਗਏ, ਨੌਜਵਾਨ ਹੁੰਦੇ ਗਏ, ਪਰ ਬਾਈ ਸਾਲ 'ਚ ਐਡਾ ਬੜਾ ਗੰਦ ਜਿਹੜਾ ਪਚੱਤਰ ਸਾਲ ਦਾ ਪਿਆ ਹੈ, ਉਹ ਸਾਰਾ ਆਪਾਂ ਅੱਜ ਇਸ ਗੱਲ ਦੇ ਸਮਰੱਥ ਹਾਂ ਵੀ ਆਪਾਂ ਘੱਟੋ ਘੱਟ ਉਸ 'ਚ ਸਰਗਰਮ ਭੂਮਿਕਾ ਨਿਭਾਉਣ ਜੋਗੇ ਹਾਂ। ਪਰ ਗੱਲ ਦੋਸਤੋ ਇਹ ਹੈ ਵੀ ਅਗਲੀ ਗੱਲ ਕੀ ਹੈ, ਵੀ ਲੜਾਈ ਕਿੱਡੀ ਵੱਡੀ ਹੈ, ਜਿਹੜੀ ਚੀਜ਼ ਪਿੱਛੇ, ਜਿਹੜੀ ਨੀਤੀ ਪਿੱਛੇ ਦੋ ਸੰਸਾਰ ਜੰਗ ਲੱਗੇ ਹੈ, ਇਹ ਉਹੀ ਨੀਤੀਆਂ ਨੇ, ਇਹ ਉਹੀ ਪਾਲਿਸੀਆਂ ਨੇ। ਉਦੋਂ ਕੱਲੀ ਈਸਟ ਇੰਡੀਆ ਕੰਪਨੀ ਆਈ ਸੀ, ਅੱਜ ਉਹਨਾਂ ਦੇ ਧੜ ਆ ਰਹੀਆਂ ਨੇ, ਕਿਉਂਕਿ ਮਨਮੋਹਨ ਸਿੰਘ ਨੇ ਇਹ ਕਿਹਾ ਸੀ ਵੀ ਯਾਰ ਭਾਰਤ ਨੂੰ ਇੱਕ ਇਹੀ ਜਿਹੀ ਸ਼ਿੰਗਾਰ ਦਿਓ, ਬੂਟੀ ਬਣਾ ਦਿਓ ਤਾਂ ਕਿ ਸਾਰੇ ਜਿਹੜੇ ਬਾਹਰਲੇ ਕੰਟਰੀ ਹੈ ਉਹ ਇੱਥੇ ਲੁੱਟਣ ਵਾਸਤੇ ਖੂਨੀ ਪੰਜੇ ਲੈ ਕੇ ਆ ਜਾਣ। ਇਸ ਕਰਕੇ ਜਿਹੜੀ ਇਹ ਲੜਾਈ ਹੈ ਐ ਛੋਟੀ ਤਰ੍ਹਾਂ ਲੜੀ ਨਹੀਂ ਜਾਣੀ। ਜੇ ਅੱਜ ਆਪਾਂ ਆਪਣੀ ਸਮਰੱਥਾ ਦੇਖਦੇ ਹਾਂ, ਵੱਡਾ ਇਕੱਠ ਕਰਦੇ ਹਾਂ ਆਪਾਂ ਬਰਨਾਲੇ ਦੇ ਵਿੱਚ, ਪੰਜਾਹ ਹਜ਼ਾਰ ਦਾ ਇਕੱਠ ਹੁੰਦਾ ਤੇ ਆਪਣੇ ਪੰਜਾਬ ਦੀ ਆਬਾਦੀ ਕੀ ਹੈ? ਤਿੰਨ ਸਵਾ ਤਿੰਨ ਕਰੋੜ ਹੈ।
ਹੁਣ ਤੁਸੀਂ ਦੇਖ ਲਓ ਵੀ ਆਪਾਂ ਕਿੰਨੇ ਕੁ ਪਰਸੈਂਟ ਆ। ਜੇ ਲੜਨਾ ਦੀ ਗਿਣਤੀ ਕਰੀਏ ਤਾਂ ਆਪਾਂ ਹਜ਼ਾਰਾਂ। ਅਸੀਂ ਗਰੰਟੀ ਨਾਲ ਕਹਿੰਦੇ ਆ ਵੀ ਜਿੱਦੇ ਇੱਕ ਪਰਸੈਂਟ ਹੋ ਗਏ, ਜਿੱਦੇ ਆ ਸਾਰੇ ਤਬਕਿਆਂ ਨੂੰ ਨਾਲ ਜੋੜ ਲਿਆ ਤੇ ਆਪਾਂ ਇੱਕ ਪਰਸੈਂਟ ਹੋ ਗਏ, ਇਹਨਾਂ ਦੀ ਧੌਣ ਤੇ ਗੋਡਾ ਧਰ ਕੇ ਕਹਿਣਗੇ ਪੁੱਤ ਨਹੀਂ ਲੱਗਦੇ ਆ ਕਰੋ ਤੇ ਕਿਰਾਇਆ ਕਰਾਂਗੇ, ਇਹ 'ਚ ਕੋਈ ਰੌਲਾ ਨਹੀਂ। ਹੁਣ ਗੱਲ ਇਹ ਹੈ ਆਪਣੇ ਸਮਝਣ ਦੀ, ਤੁਹਾਨੂੰ ਜਾਂ ਪਿੰਡ ਜਾਓਗੇ ਇਹ ਗੱਲਾਂ ਕਰਨਗੇ ਜਿਹੜੇ ਉਹਨਾਂ ਦੇ ਟੌਟ ਹੈ, ਜਿਹੜੇ ਉਸ ਗੱਲ ਦੇ ਤੋਰਨ ਵਾਲੇ ਹੈ, ਉਹ ਤੁਹਾਨੂੰ ਪਤਾ ਕੀ ਕਹਿਣਗੇ? ਉਹ ਤੁਹਾਨੂੰ ਕਹਿਣਗੇ ਬਾਈ ਤੁਸੀਂ ਤਾਂ ਕਿਸਾਨੀ ਵਾਸਤੇ ਆਏ ਸੀ, ਆਹ ਕੀ ਕਰਨ ਲੱਗੇ? ਫਿਰ ਉੱਥੇ ਜਵਾਬ ਹੈ ਵੀ ਭਾਈ ਸਾਡੇ ਬੱਚਿਆਂ ਦਾ ਰੁਜ਼ਗਾਰ ਬਚਾਉਣਾ ਹੈ, ਸਾਡੇ ਬੱਚਿਆਂ ਦਾ ਭਵਿੱਖ ਬਚਾਉਣਾ ਹੈ, ਅਸੀਂ ਇਸ ਧਰਤੀ ਦੇ ਉੱਤੇ ਰਹਿਣਾ ਹੈ, ਅਸੀਂ ਆਉਣ ਵਾਲੀ ਨਸਲਾਂ ਨੂੰ ਆਹ ਸਾਰਾ ਕੁਛ ਬਚਾ ਕੇ ਦੇਣਾ ਹੈ। ਇਹ ਸਾਡਾ ਫਰਜ਼ ਹੈ, ਸਾਡੀ ਡਿਊਟੀ ਹੈ। ਇਹ ਬਚੂਗਾ ਤਾਂ ਜੇ ਸਾਰਿਆਂ ਨੂੰ ਇਕੱਠੇ ਕਰਾਂਗੇ, ਜੇ ਸਾਰਿਆਂ ਨੂੰ ਚੇਤਨ ਕਰਾਂਗੇ ਤੇ ਸਾਰਿਆਂ ਨੂੰ ਸਿਆਣੇ ਕਰਾਂਗੇ। ਹੁਣ ਮਿੱਤਰੋ ਗੱਲ ਇਹ ਹੈ ਵੀ ਜਦੋਂ ਆਪਾਂ ਤਾਕਤ ਦੀ ਗੱਲ ਕਰਦੇ ਹਾਂ, ਤੁਸੀਂ ਕੱਲ੍ਹ ਨੂੰ ਜੋ ਲਿਓ ਤਾਕਤ ਵਾਲੀ ਗੱਲ, ਉਰੇ ਦੇ ਸਰਪੰਚ ਨੂੰ ਸਾਰੀ ਪੰਚਾਇਤ ਨੂੰ ਬਿਠਾ ਦਿਓ ਗੱਡੀ 'ਚ, ਕਦੇ ਬਾਈ ਚੱਲਾਂਗੇ ਆਪਾਂ ਟੋਲ ਪਲਾਜ਼ੇ ਵੀ ਲੰਘਾਂਗੇ, ਤੇ ਇੱਕ ਪਾਸੇ ਤੁਸੀਂ ਬਹਿ ਜਾਓ ਪੰਜ ਗੱਡੀ 'ਚ, ਲੱਗ ਜੂਗਾ ਤੁਹਾਡੀ ਤਾਕਤ ਦਾ ਪਤਾ ਤੇ ਉਹਨਾਂ ਦੀ ਤਾਕਤ ਦਾ ਪਤਾ। ਉਹ ਲੀਡਰੀਆਂ ਕੱਢਣਗੇ, ਤੁਸੀਂ ਐਂ ਕਹੋਗੇ ਡੰਡੇ ਚੱਕ ਅਸੀਂ ਲੰਘਣਾ। ਫਿਰ ਵੱਡੀ ਕਿਹੜੀ ਗੱਲ ਹੋਈ ਪਹਿਲਾਂ? ਗੁਰੂ ਕਿਹੜੀ ਗੱਲ ਨੂੰ ਵੱਡੀ ਕਹਿ ਕੇ ਗਏ ਹੈ? ਗੁਰੂ ਸੰਗਤ ਨੂੰ ਵੱਡੀ ਕਹਿ ਕੇ ਗਏ ਹੈ। ਅਸੀਂ ਆਪਾਂ ਵੀ ਕਹਿੰਦੇ ਹਾਂ ਵੀ ਲੋਕ ਇਤਿਹਾਸ ਦੇ ਸਿਰਜਣਹਾਰੇ ਹੁੰਦੇ ਹੈ, ਲੋਕ ਇਤਿਹਾਸ ਸਿਰਜਦੇ ਹੈ, ਲੋਕ ਹੌਲੀ ਹੌਲੀ ਛੋਟੀਆਂ ਜਿੱਤਾਂ ਤੋਂ ਵੱਡੀਆਂ ਜਿੱਤਾਂ ਤੱਕ ਜਾਂਦੇ ਹੈ। ਆਪਣੀ ਲੜਾਈ ਆਪਾਂ ਆਪਣੀ ਮੁਕਤੀ ਤੱਕ ਲੈ ਕੇ ਜਾਣਾ ਚਾਹੁੰਦੇ ਹਾਂ। ਜੇ ਮੁਕਤੀ ਤੱਕ ਲੈ ਕੇ ਜਾਣਾ ਹੈ ਫਿਰ ਸਾਰਿਆਂ ਨੂੰ ਇਕੱਠੇ ਕਰਨਾ ਪਊਗਾ। ਜਦ ਆਪਾਂ ਨੂੰ ਹੱਥੀਂ ਕੰਮ ਕਰਦੇ ਐ ਹੁੰਦਾ ਵੀ ਕਣਕ ਕਿਰੂਗੀ, ਉਦੋਂ ਆਪਾਂ ਮੰਗੀ ਪਾ ਲੈਂਦੇ, ਤੁਹਾਡੇ ਕੁਛ ਹੋਰ ਕਹਿੰਦੇ ਹੋਣਗੇ, ਸਾਹਮਣਾ ਕਰ ਰਹੇ ਸਾਰੇ ਇਕੱਠੇ ਹੋ ਕੇ। ਐ ਅੱਜ ਉਹ ਗੱਲ ਦੀ ਲੋੜ ਹੈ। ਇਹ ਅੱਜ ਜਿਹੜਾ ਬਦਲ ਹੈ, ਜਿਹੜਾ ਬਦਲ ਤੁਸੀਂ ਲੈ ਕੇ ਆਏ ਹੋ, ਇਹ ਬਦਲ ਲੋਕਾਂ 'ਚ ਲਿਜਾਣ ਦੀ ਲੋੜ ਹੈ। ਹੁਣ ਇਸ ਤੋਂ ਅਗਲੀ ਗੱਲ ਹੈ ਇਹ ਹੈ ਵੀ ਜਦੋਂ ਆਪਾਂ ਸਾਂਝ ਦੀ ਗੱਲ ਕਰਦੇ ਹਾਂ, ਜਦੋਂ ਅਸੀਂ ਤੁਰਨ ਦੀ ਗੱਲ ਕਰਦੇ ਹਾਂ, ਹਾਕਮ ਇਹਨੂੰ ਤੋੜਨ ਤੋੜਨ ਜਾ ਰਿਹਾ, ਤੋੜਨ ਤੋੜਨ ਵਾਸਤੇ ਤਰਲੋ ਮੱਛੀ ਹੈ। ਅਗਲੀ ਗੱਲ ਮਹਾਨ ਇਹ 'ਚ ਇਹ ਹੈ ਵੀ ਆਪਾਂ ਸਾਰਿਆਂ ਨੂੰ ਵੱਡੀਆਂ ਕੋਠੀਆਂ ਬਿਨਾਂ ਸਰ ਸਕਦਾ। ਆ ਜੇ ਕੱਪੜੇ ਪਾਈ ਫਿਰ ਬੈਠੇ ਹਾਂ, ਇਹਨਾਂ ਬਿਨਾਂ ਵੀ ਸਰ ਸਕਦਾ, ਪਾਟੇ ਸੱਟੇ ਨਾਲ ਵੀ ਡੰਗਾ ਲੈ ਜੂਗਾ। ਜਿਹੜੀਆਂ ਕਾਰਾਂ 'ਚ ਬੈਠੇ ਆ, ਉਹ ਕਾਰਾਂ ਨਹੀਂ ਸਾਈਕਲ 'ਤੇ ਹੋ ਜੂਗਾ, ਸਾਈਕਲ ਨਾਲ ਤੁਰ ਕੇ ਵੀ ਸਰ ਜੂਗਾ, ਪਹਿਲਾਂ ਵੀ ਸਾਰੀ ਕਰਦੇ, ਪਰ ਰੋਟੀ ਦੀ ਬੁਰਕੀ ਖਾਏ ਬਿਨਾਂ ਸਾਰ ਲਾਂਗੇ, ਪਾਣੀ ਦੀ ਘੁੱਟ ਨਾ ਮਿਲੀ ਤੜਫ ਕੇ ਮਰ ਜਾਂਗੇ, ਜੇ ਸਾਹ ਨਾ ਆਇਆ ਜ਼ਿੰਦਗੀ ਤਾਂ ਨਹੀਂ ਹੋਈ ਜਾਣੀ। ਆਹ ਤਿੰਨ ਗੱਲਾਂ ਨੇ ਜਿਹੜੇ ਤੇ ਕਾਰਪੋਰੇਟ ਘਰਾਣਿਆਂ ਨਾਲ ਕਬਜ਼ਾ ਕਰਨਾ ਚਾਹੁੰਦਾ ਹੈ, ਉਹ ਆਪਣੀ ਮਰਜ਼ੀ ਨਾਲ ਵਰਤਾਉਣਾ ਚਾਹੁੰਦਾ ਹੈ, ਕਿਉਂਕਿ ਇਹ ਤਿੰਨੇ ਚੀਜ਼ਾਂ ਹੀ ਨੇ, ਜਿਵੇਂ ਅਮਲੀ ਨਸ਼ੇ ਨਾਲ ਤੜਫ ਤੜਫ ਮਰਦਾ ਹੈ, ਜ਼ਿੰਦਗੀ ਕੋਈ ਕਿਆਸ ਨਹੀਂ ਕਰ ਸਕਦਾ। ਇਸ ਕਰਕੇ ਮਿੱਤਰੋ ਜੀ, ਇਹ ਸਾਰਾ ਕੁਝ ਬਚਾਉਣਾ ਹੈ। ਇਹ ਗੱਲਾਂ ਜਿਹੜੀਆਂ ਤੁਹਾਨੂੰ ਮੈਂ ਦੱਸ ਰਿਹਾ, ਇਹ ਸਾਰੇ ਬਾਹਰਲੇ ਸਟੇਟਾਂ 'ਚ, ਦੇਸ਼ਾਂ 'ਚ ਵਾਪਰ ਗਈਆਂ। ਜਿਹੜੀ ਮੈਂ ਪਾਣੀ ਦੀ ਗੱਲ ਕਰਦਾ, ਜਦ ਜਲ ਨੀਤੀ ਇੱਥੇ ਆਈ ਹੈ, ਆਹ ਬਾਦਲ ਕਹਿੰਦੇ ਝੂਠ ਮਾਰਿਆ। ਉਹ ਕਹਿੰਦੇ ਕਿਤੇ ਡੋਬਾ ਜੀ, ਕਿਤੇ ਸੋਕਾ ਹੈ, ਇਹਨੂੰ ਬਚਾਉਣ ਵਾਸਤੇ ਜਲ ਨੀਤੀ ਲੈ ਕੇ ਆਏ ਆ। ਜਲ ਨੀਤੀ ਇਸ ਵਾਸਤੇ ਲੈ ਕੇ ਆਏ ਆ, ਕਹਿੰਦੇ ਹੈ ਵੀ ਇਹ ਦਾਤ ਦੂਤ ਨਹੀਂ ਹੈ ਜਿਹੜੀ ਤੁਸੀਂ ਛਬੀਲਾਂ ਲਾਉਂਦੇ ਹੋ, ਇਹਦਾ ਜਿੰਸਾਂ ਵਾਂਗੂ ਵੇਚਾਂਗੇ, ਤੇ ਵੇਚ ਰਹੇ ਹੈ। ਇਹਨਾਂ ਨੇ ਬੋਲੀਵੀਆ 'ਚ ਇਹ ਨੀਤੀ ਲਾਗੂ ਕੀਤੀ, ਉੱਥੇ ਲੋਕਾਂ ਨੇ ਇਹ ਨੀਤੀ ਵਿੱਚ ਜਦ ਉਹਨਾਂ ਦੀ ਕਮਾਈ ਦਾ ਚੌਥਾ ਹਿੱਸਾ ਜਾਣ ਲੱਗ ਗਿਆ, ਉਹ ਲੜੇ। ਇਕੱਲੇ ਲੋਕ ਨਹੀਂ ਲੜੇ, ਉੱਥੇ ਦੀ ਫੌਜ ਲੜੀ, ਉੱਥੇ ਦੇ ਪੁਲਿਸ ਜਿਹੜੇ ਉਹਨਾਂ ਦੇ ਘਰ ਦੇ ਬੱਚੇ ਦੇ, ਉਹ ਲੜੇ ਤੇ ਜਿੱਤੇ। ਉਹ ਘਸੀ ਪਟੀ ਨੀਤੀ ਇੱਥੇ ਲੈ ਕੇ ਆ ਰਹੇ ਆ ਇਸ ਧਰਤੀ ਦੇ ਉੱਤੋਂ। ਹੁਣ ਇਹ ਜੇ ਆਪਾਂ ਇਹ ਤੋਂ ਸਾਰਾ ਕੁਝ ਬਚਾਉਣਾ ਹੈ ਤਾਂ ਮਿੱਤਰੋ ਸਾਰਿਆਂ ਨੂੰ ਜੋਟੀ ਪਾਉਣੀ ਪਊਗੀ, ਉਦੋਂ ਬਿਨਾਂ ਸਰਨਾ ਨਹੀਂ। ਤੇ ਅਗਲੀ ਗੱਲ ਆਪਾਂ ਨੂੰ ਸਾਫ਼ ਹੋਣੀ ਚਾਹੀਦੀ ਹੈ, ਜਦੋਂ ਮੈਂ ਜਮਾਤੀ ਗੱਲ ਦੀ ਕਰਕੇ ਆਇਆ, ਉਹ ਜਮਾਤ ਦਾ ਜਿਹੜੀ ਸਾਨੂੰ ਲੁੱਟ ਰਹੀ ਹੈ, ਉਹਨਾਂ ਦਾ ਸਭ ਤੋਂ ਵੱਡਾ ਪ੍ਰਪੰਚ ਜਿਹੜਾ ਜਮਹੂਰੀਅਤ ਦਾ ਗਲਾਫ ਹੈ, ਜਿਹੜਾ ਉਹ ਆਪਾਂ ਕਹਿੰਦੇ ਆ ਵੀ ਸਰਕਾਰਾਂ ਤੁਸੀਂ ਚੁਣਦੇ ਹੋ, ਉਹ ਗਲਾਫ ਲੀਰੋ ਲੀਰ ਕਰਨਾ ਹੈ। ਇਹ ਉਹ ਗਲਾਫ ਉਹਨਾਂ ਦਾ ਹੈ, ਤੁਹਾਡਾ ਨਹੀਂ। ਹੁਣ ਤੁਹਾਡੇ 'ਚ ਕਿਸੇ ਮਨ 'ਚ ਸਵਾਲ ਉੱਠ ਸਕਦਾ ਹੈ ਵੀ ਜੀ ਵੋਟਾਂ ਤਾਂ ਆਪਾਂ ਵੀ ਕਰਦੇ ਹਾਂ। ਉਹ ਵੋਟਾਂ ਤੇ ਆਪਣੀਆਂ ਵੋਟਾਂ 'ਚ ਫਰਕ ਹੈ। ਵੋਟਾਂ 'ਚ ਫਰਕ ਇਸ ਕਰਕੇ ਹੈ ਕਿ ਤੁਹਾਡੇ ਕੋਲੇ ਅਧਿਕਾਰ ਨਹੀਂ। ਤੁਸੀਂ ਸਰਪੰਚ ਚੁਣਤਾ, ਸਰਪੰਚ ਐਨ ਕਹਿ ਵੀ ਸਾਰਾ ਪਿੰਡ ਵਿਗਾੜ ਲੈ, ਕੀ ਵਿਗਾੜੋਗੇ? ਇਹ ਤਾਂ ਠੀਕ ਹੈ ਵੀ ਪੰਜ ਮੈਂਬਰ ਜਾਂ ਚਾਰ ਇੱਕ ਪਾਸੇ ਹੋ ਕੇ ਪ੍ਰਸ਼ਾਸਕ ਲਵਾ ਦੋਗੇ, ਉਹਦੀ ਸਰਪੰਚ ਤਾਂ ਨਹੀਂ ਤੋੜ ਸਕਦੇ, ਇਹ ਅਧਿਕਾਰ ਨਹੀਂ। ਪਰ ਤੁਹਾਡੇ 'ਚ ਅਧਿਕਾਰ ਹੈ। ਅੱਜ ਜੋਗਿੰਦਰ ਸਿੰਘ ਉਗਰਾਹਾਂ ਪ੍ਰਧਾਨ ਹੈ, ਜੇ ਆਪਾਂ ਸਾਰੇ ਸੋਚ ਲਈਏ ਵੀ ਪ੍ਰਧਾਨ ਤਾਂ ਆਪਣਾ ਕੰਮ ਦਾ ਨਹੀਂ ਰਿਹਾ, ਕੱਲ੍ਹ ਨੂੰ ਕੈਸੇ ਦਾ ਪ੍ਰਧਾਨ ਜੀ ਸਤਿ ਸ੍ਰੀ ਅਕਾਲ। ਇਸ ਕਰਕੇ ਉਹ ਚੋਣਾਂ ਤੇ ਇਹ ਚੋਣਾਂ 'ਚ ਫਰਕ ਹੈ। ਹੁਣ ਗੱਲ ਇਹ ਹੈ ਵੀ ਹਾਕਮਾਂ ਨੂੰ ਬਰਾਬਰ ਦੀ ਤਾਕਤ ਦਿਖਾਉਣ ਵਾਸਤੇ, ਇਸ ਤਾਕਤ 'ਤੇ ਜ਼ੋਰ ਲਾਉਣ ਵਾਸਤੇ ਤੇ ਹਾਕਮਾਂ ਦੇ ਮੂੰਹ 'ਚ ਉਹ ਗੱਲਾਂ ਤੁੰਨਣ ਵਾਸਤੇ, ਤਾਂ ਕਿ ਇਹਨਾਂ ਨੂੰ ਮਜਬੂਰ ਕਰ ਦਈਏ, ਆਪਾਂ ਨੂੰ ਉਹ ਮੰਗਾਂ ਆਪਣੀਆਂ ਲੈ ਕੇ ਆਉਣ ਜਿਹੜੀ ਤੀਹ ਨੁਕਾਤੀ ਆਪਣੇ ਪ੍ਰੋਗਰਾਮ ਬਣਾਇਆ। ਇਹ ਸਾਰਾ ਕੁਝ ਕਰਨ ਦੇ ਲਈ ਇੱਕ ਵੱਡੇ ਹਮਲੇ ਦੀ, ਇੱਕ ਵੱਡੇ ਇਕੱਠ ਦੀ ਲੋੜ ਹੈ। ਤੇ ਉਸ ਇਕੱਠ ਦੇ ਵਿੱਚ ਜਿਹੜੇ ਸਾਡੇ ਮੁੱਦੇ ਰੋਲਣੇ ਚਾਹੁੰਦੇ ਹੈ, ਆਪਾਂ ਉਹਨਾਂ ਦੇ ਮੁੱਦੇ ਰੋਲਾਂਗੇ, ਕਿਉਂਕਿ ਉਹਨਾਂ ਕੋਲੇ ਮੁੱਦੇ ਹੈ ਹੀ ਨਹੀਂ। ਹੁਣ ਕੀ ਕਹਿੰਦੇ ਐ, ਆਹ ਕਾਂਗਰਸ ਮਾੜੀ ਹੈ, ਮੋਦੀ ਵੀ ਕਹੀ ਜਾਂਦਾ ਹੈ, ਰਾਹੁਲ ਉੱਧਰੋਂ ਬੋਲੀ ਜਾਂਦਾ ਹੈ, ਉਰੇ ਤਿੰਨੇ ਬੋਲੀ ਜਾਂਦੇ ਨੇ। ਕਹਿੰਦਾ ਕੋਈ ਵੀ ਅਸੀਂ ਐਮ ਐਸ ਪੀ ਵਾਪਸ ਕਰਾਵਾਂਗੇ? ਕਹਿੰਦਾ ਕੋਈ ਵੀ ਅਸੀਂ ਡਬਲਯੂ ਟੀ ਓ ਤੋਂ ਬਾਹਰ ਆਵਾਂਗੇ? ਨਹੀਂ ਕਹਿਣਗੇ। ਇਨਕਲਾਬ ਜਿੰਦਾਬਾਦ ਕਹਿਣਗੇ, ਸਾਮਰਾਜ ਮੁਰਦਾਬਾਦ ਕਦੇ ਨਹੀਂ ਕਹਿਣਗੇ। ਇਸ ਕਰਕੇ ਅਗਲੀ ਗੱਲ ਦੋਸਤੋ ਇਹ ਹੈ।
ਵੀ ਇਹ ਲੜਾਈ ਜਿੱਤੀ ਕਿਵੇਂ ਜਾਊਗੀ ਜਾਂ ਜਿੱਤੀ ਕਿਵੇਂ ਗਈ ਹੈ। ਪਹਿਲਾਂ ਜਦੋਂ ਵੀ ਇਤਿਹਾਸ 'ਚ ਜਦੋਂ ਵੀ ਗੱਲ ਆਈ ਹੈ, ਜਦੋਂ ਵੀ ਭਗਤ ਸਿੰਘ ਦੀ ਗੱਲ ਚੱਲਦੀ ਹੈ, ਉਦੋਂ ਦੁਰਗਾ ਭਾਬੀ ਦਾ ਬਰਾਬਰ ਜ਼ਿਕਰ ਆਉਂਦਾ ਹੈ। ਜਦੋਂ ਵੀ ਗਦਰੀਆਂ ਦੀ ਗੱਲ ਚੱਲਦੀ ਹੈ, ਉਦੋਂ ਗਦਰੀ ਗੁਲਾਬ ਕੌਰ ਦਾ ਜ਼ਿਕਰ ਆਉਂਦਾ ਹੈ। ਜਦੋਂ ਵੀ ਸਿੱਖ ਇਤਿਹਾਸ ਦੀ ਗੱਲ ਚੱਲਦੀ ਹੈ, ਉਦੋਂ ਮਾਈ ਭਾਗੋ ਦਾ ਜ਼ਿਕਰ ਆਉਂਦਾ ਹੈ। ਇਹਦਾ ਮਤਲਬ ਕੀ ਹੈ? ਇਹਦਾ ਮਤਲਬ ਇਹ ਹੈ ਵੀ ਜਦੋਂ ਵੀ ਲੋਕ ਲੜੇ ਹੈ, ਉਦੋਂ ਜਿਹੜੀ ਸਾਡੀ ਅੱਧੀ ਆਬਾਦੀ ਹੈ, ਅੱਧੀ ਗਿਣਤੀ ਹੈ, ਜਿਹੜੀਆਂ ਅਸਲ ਦੇ ਵਿੱਚ ਸਮਾਜਿਕ ਜ਼ਿੰਦਗੀ ਦਾ ਟੀਚਰ ਹੈ, ਜਿਹਨੇ ਸਾਰਾ ਘਰ ਚਲਾਉਣਾ, ਸਮਾਜ ਚਲਾਉਣਾ, ਉਹਨਾਂ ਨੂੰ ਅਣਗੌਲਿਆ ਕੀਤਾ ਜਾ ਰਿਹਾ ਹੈ, ਉਹਨਾਂ ਨੂੰ ਇੱਕ ਪਾਸੇ ਛੱਡਿਆ ਜਾ ਰਿਹਾ ਹੈ। ਜੇ ਮਿੱਤਰੋ ਐ ਛੱਡੋਗੇ, ਇਹ ਲੜਾਈ ਜਿੱਤੀ ਨਹੀਂ ਜਾਣੀ। ਇਸ ਕਰਕੇ ਸਤਾਰਾਂ ਤਰੀਕ ਨੂੰ ਸਾਰੇ ਪੰਜਾਬ ਦੀ ਜਿਹੜੀ ਮਾਈਆਂ ਦੀ ਮੀਟਿੰਗ ਹੈ, ਉਹ ਆਪਾਂ ਬਰਨਾਲੇ ਕਰ ਰਹੇ ਹਾਂ, ਕਿਉਂਕਿ ਅਸੀਂ ਘਰੇ ਨਹੀਂ, ਪਿੰਡਾਂ 'ਚ ਮੀਟਰ ਬਾਹਰ ਕੱਢਣ ਆ ਗਏ, ਫਿਰ ਇਹ ਸਾਡੀਆਂ ਭੈਣਾਂ ਇਸ ਗੱਲ ਦੇ ਸਮਰੱਥ ਹੋਣ। ਕਰਜ਼ੇ ਵਾਲੇ ਆ ਗਏ, ਕਿਸੇ ਨਿਮਾਣੇ ਨੂੰ ਚੱਕ ਕੇ ਲਿਜਾਣ ਲੱਗ ਗਏ, ਆਪਾਂ ਘਰੇ ਨਹੀਂ, ਇਹ ਭੈਣਾਂ ਘਰੇ ਹੋਣ। ਜੇ ਭਲਾ ਇਹ ਇਸ ਗੱਲ ਤੋਂ ਸਿੱਖਿਅਤ ਹੋ ਜਾਣ, ਜੇ ਇਹ ਇੰਨੀਆਂ ਸਮਝਦਾਰ ਹੋ ਜਾਣ, ਜੇ ਇਹ ਗੱਲ ਸਮਝ ਜਾਣ, ਪਰ ਇੱਕ ਗੱਲ ਦੀ ਗਰੰਟੀ ਹੈ ਵੀ ਆਪਣੇ ਸਾਰਿਆਂ ਨੂੰ ਆਪਣਾ ਇਤਿਹਾਸ ਕਹਿੰਦਾ ਵੀ ਜਦੋਂ ਵੀ ਅਸੀਂ ਮਨੋਂ, ਅਸੀਂ ਵੀਰਾਂ ਨੇ ਮਨੋਂ ਐਂ ਸੋਚ ਲਿਆ ਵੀ ਲੈ ਕੇ ਜਾਣੀਆਂ ਨੇ, ਅਸੀਂ ਗਰੰਟੀ ਕਰਦੇ ਹਾਂ ਬਰਨਾਲੇ ਦੀ ਮੰਡੀ ਕੱਲੀਆਂ ਮਾਈਆਂ ਨੂੰ ਸਾਂਭ ਸਕਦੇ, ਤੁਸੀਂ ਇੱਕ ਨਾ ਜਾਓ ਚਾਹੇ। ਮੈਂ ਤੁਹਾਡੇ ਅੱਗੇ ਉਦਾਹਰਨ ਰੱਖੂੰਗਾ, ਪਾਣੀ 'ਚ ਡਾਂਗਾ ਨਹੀਂ ਮਾਰਦਾ। ਦਿੱਲੀ ਦੀ ਬਰੂ ਦੇ ਉੱਤੇ ਅੱਠ ਮਾਰਚ ਦਾ ਦਿਨ ਮਨਾਉਣਾ ਸੀ, ਮੇਰੀ ਡਿਊਟੀ ਪੰਜਾਬ ਸੀ। ਉਰੇ ਸੁਨੇਹਾ ਆਇਆ ਵੀ ਯਾਰ ਦਿਨ ਮਨਾਉਣਾ ਹੈ, ਤੇ ਮਨਾਉਣਾ ਵੀ ਇਤਿਹਾਸਕ ਹੈ। ਸਾਰੇ ਵਰਲਡ 'ਚ ਉਹ ਦਿਨ ਅੱਠ ਮਾਰਚ ਦਾ ਇਤਿਹਾਸਕ ਦਿਨ ਸੀ। ਪੈਂਹਠ ਹਜ਼ਾਰ ਭੈਣਾਂ ਗਈਆਂ ਉਰੋਂ ਦਿੱਲੀ। ਬਰਨਾਲਾ ਤਾਂ ਆ ਡਿੱਗ ਤੇ ਹੈ ਨਾ, ਫਿਰ ਪੈਂਹਠ ਹਜ਼ਾਰ ਨਾਲ ਤਾਂ ਮੰਡੀ ਚੱਲਦੀ ਨਹੀਂ। ਉਹ ਕੀ ਕਿਉਂ ਗਈਆਂ? ਕਿਉਂਕਿ ਇਹਨਾਂ ਨੂੰ ਦੀਂਹਦਾ ਸੀ ਆਪਾਂ ਨੂੰ ਸਾਰਿਆਂ ਨੂੰ ਵੀ ਥਾਲੀ ਪਈ ਹੈ, ਰੋਟੀ ਚੱਕਣ ਆ ਰਹੇ ਨੇ। ਉਹ ਗੱਲ ਉਵੇਂ ਪਈ ਹੈ, ਨਾ ਉਹਨਾਂ ਦੀ ਨੀਤ ਬਦਲੀ ਹੈ, ਨਾ ਉਹਨਾਂ ਦੀ ਨੀਤੀ ਬਦਲੀ ਹੈ। ਇਸ ਕਰਕੇ ਸਾਰੇ ਭਰਾਵਾਂ ਦੇ ਚਰਨਾਂ 'ਚ ਬੇਨਤੀ ਹੈ, ਮੈਂ ਟਾਈਮ ਥੋੜ੍ਹਾ ਜਿਹਾ ਵੱਧ ਲੈ ਗਿਆ, ਵੀ ਤੁਸੀਂ ਸਾਰੇ ਹਾਕਮਾਂ ਦੇ ਬਰਾਬਰ ਦੀ ਤਾਕਤ ਦਿਖਾਉਣ ਦੇ ਲਈ, ਉਹਨਾਂ ਦਾ ਜਿਹੜਾ ਰਾਮ ਰੌਲਾ ਉਹਨੂੰ ਰੋਲਣ ਦੇ ਲਈ ਅੱਜ ਤੋਂ ਹੀ ਕਮਰ ਕੱਸੇ ਕਰ ਲਓ। ਕਦੇ ਢੋਲ ਮਾਰਚ ਕਰਨਾ ਹੈ, ਕਦੇ ਤੁਸੀਂ ਪਿੰਡ ਦੇ ਵਿੱਚ ਰੈਲੀਆਂ ਕਰਨੀਆਂ ਨੇ, ਦਿਨ ਵੀ ਵਿਹਲੇ ਹੈ, ਉਹਨਾਂ ਨੂੰ ਕੋਈ ਪਿੰਡ 'ਚ ਵੜਨ ਨਹੀਂ ਦਿੰਦਾ, ਤੇ ਆਪਾਂ ਧੂਮ ਧੜੱਕੇ ਨਾਲ ਫਿਰਾਂਗੇ ਤਾਂ ਕਿ ਹਾਕਮਾਂ ਨੂੰ ਲੱਗ ਜੇ ਵੀ ਹੁਣ ਆਪਣੇ ਦਿਨ ਪੁੱਗ ਗਏ, ਹੁਣ ਇਹਨਾਂ ਦੀ ਗੱਲ ਸੁਣਨੀ ਪਊਗੀ, ਇਹਨਾਂ ਦਾ ਕੁਛ ਕਰਨਾ ਪਊਗਾ। ਐਦੂੰ ਬਿਨਾਂ ਮਿੱਤਰੋ ਸਰਨਾ ਨਹੀਂ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਬਾਈ ਇੱਕ ਰਹੀ ਭਰਾਵੋ, ਇੱਕ ਗੱਲ ਰਹਿ ਗਈ, ਧਿਆਨ ਨਾਲ ਸੁਣੋ। ਗੱਲ ਇਹ ਹੈ ਵੀ ਆਪਾਂ ਵਿਰੋਧ ਕਰਨਾ ਹੈ।